ਗੁਰਦੁਆਰਾ ਸਿੰਘ ਸਭਾ ਸਰੂਪ ਨਗਰ ਦਿੱਲੀ ਵਿਖੇ ਇੱਕ ਦਸਤਾਰ ਕੰਪੀਟੀਸ਼ਨ ਕਰਾਇਆ ਜਾ ਰਿਹਾ ਹੈ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਵੱਲੋਂ। ਇਹ ਉਪਰਾਲਾ ਬਹੁਤ ਜ਼ਰੂਰੀ ਸੀਗਾ, ਕਿਉਂਕਿ ਜੋ ਦਿੱਲੀ ਦੀ ਸਟੇਟ ਹੈਗੀ ਹੈ, ਜੋ ਦਿੱਲੀ ਦੇ ਇਸ ਵਕਤ ਹਾਲਾਤ ਹੈਗੇ ਨੇ, ਉਹ ਤੁਹਾਨੂੰ ਸਭ ਨੂੰ ਪਤਾ ਹੈ ਕਿ ਯੂਥ ਦਾੜੀ ਕੱਟਣ 'ਚ ਲੱਗਾ ਹੋਇਆ ਹੈ, ਵਾਲ ਕੱਟਣ 'ਚ, ਕੇਸ ਕੱਟਣ 'ਚ ਲੱਗਾ ਹੋਇਆ ਹੈ, ਨਸ਼ਿਆਂ 'ਚ ਲੱਗੇ ਹੋਏ ਨੇ। ਤੇ ਅੱਜ ਆਪਾਂ ਜੋ ਯੂਥ ਦਾ ਜੋਸ਼ ਦੇਖਿਆ, ਉਹ ਬਹੁਤ ਵਧੀਆ ਹੈ, ਰਿਸਪੌਂਸ ਬਹੁਤ ਵਧੀਆ ਹੈਗਾ। ਬੱਚੇ ਜੁੜਨਾ ਚਾਹੁੰਦੇ ਨੇ, ਪਰ ਕੋਈ ਜੋੜਨ ਵਾਲਾ ਨਹੀਂ ਹੈਗਾ ਸਾਡੇ ਕੋਲ। ਇਸ ਕਰਕੇ ਸਾਡੇ ਜਿਹੜੇ ਵੱਡੇ ਭਰਾ ਨੇ, ਵੱਡੇ ਸਾਡੇ ਲੀਡਰ ਨੇ, ਜਿਹੜੇ ਸਾਨੂੰ ਜਿਹੜੇ ਲੀਡ ਕਰਦੇ ਨੇ, ਮਨਜੀਤ ਸਿੰਘ ਔਲਖ ਭਾਜੀ, ਹਰਮੀਤ ਸਿੰਘ ਕਾਲਕਾ ਭਾਜੀ ਤੇ ਸਾਰੇ ਹੀ ਜਿੰਨੇ ਵੀ ਇਹ ਸਾਰੇ ਸਾਨੂੰ ਅੱਗੇ ਆਉਣ ਵਾਸਤੇ ਪੁਸ਼ ਕਰਦੇ ਨੇ ਤੇ ਆਪਾਂ ਤਾਂ ਕਰਕੇ ਇਹ ਸਟੈਪ ਲੈ ਸਕਦੇ ਹਾਂ। ਅੱਜ ਦਸਤਾਰ ਕੰਪੀਟੀਸ਼ਨ ਕਰਾਇਆ ਗਿਆ, ਜੋ ਕਿ ਬਹੁਤ ਵਧੀਆ ਰਿਸਪੌਂਸ ਆਇਆ ਬੱਚਿਆਂ ਦਾ, ਯੂਥ ਦਾ ਬਹੁਤ ਅੱਛਾ ਰਿਸਪੌਂਸ ਆਇਆ। ਪੰਜ ਪੰਜ ਸਾਲ ਦੇ ਬੱਚੇ, ਹੋਰ ਇੱਧਰ ਤੱਕ ਕਿ ਹਿੰਦੂ ਪਰਿਵਾਰਾਂ ਤੋਂ ਵੀ ਬੱਚੇ ਆਏ ਨੇ ਜਿਹੜੇ ਕਹਿੰਦੇ ਅਸੀਂ ਦਸਤਾਰਾਂ ਬੰਨ੍ਹਣੀਆਂ ਨੇ। ਰਿਸਪੌਂਸ ਬਹੁਤ ਵਧੀਆ ਆਇਆ ਤੇ ਆਪਾਂ ਅੱਗੇ ਵੀ ਐਵੇਂ ਹੀ ਉਮੀਦ ਕਰਦੇ ਹਾਂ ਕਿ ਐਵੇਂ ਹੀ ਗੁਰੂ ਸਾਹਿਬ ਸਾਡੇ ਤੋਂ ਸੇਵਾ ਲੈਂਦੇ ਰਹਿਣ, ਹੋਰ ਆਪਾਂ ਸੇਵਾ ਕਰਦੇ ਰਹੀਏ।
ਇੱਥੇ ਆ ਕੇ ਮੈਂ ਇਹ ਸਿੱਖਿਆ ਕਿ ਸਾਨੂੰ ਦਸਤਾਰ ਬੰਨ੍ਹਣੀ ਚਾਹੀਦੀ ਹੈ। ਮਤਲਬ ਕਿ ਲੋਕ ਜਿਹੜੇ ਹੈਗੇ ਨੇ ਅੱਜ ਕੱਲ੍ਹ ਵਾਲ ਕਟਾਉਂਦੇ ਹੈ, ਕੇਸ ਕਟਾਉਂਦੇ ਹੈ, ਲੇਕਿਨ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਕਿਹਾ ਕਿ ਤੁਸੀਂ ਜੂੜਾ ਰੱਖੋ, ਕੇਸ ਰੱਖੋ ਅਤੇ ਤੁਸੀਂ ਦਸਤਾਰਬੰਦੀ ਕਰੋ। ਮਤਲਬ ਕਿ ਅੱਜ ਕੱਲ੍ਹ ਦੇ ਮਤਲਬ ਦਿੱਲੀ 'ਚ ਲੋਕ ਬਹੁਤ ਵਾ ਕੇਸ ਕਟਾਉਂਦੇ ਨੇ। ਮੈਂ ਇੱਕ ਵਾਰ ਦੇਖਿਆ ਸੀਗਾ ਕਿ ਮੈਂ ਜਿਹੜੇ ਟਿਊਸ਼ਨ 'ਚ ਪੜ੍ਹਦਾ ਸੀਗਾ, ਇੱਕ ਮੁੰਡਾ ਸੀਗਾ ਅਤੇ ਪਹਿਲਾਂ ਉਹ ਸਿੱਖ ਸੀਗਾ ਅਤੇ ਉਹਨੂੰ ਕਿਸੇ ਨੇ ਕਿਹਾ ਕਿ ਵਾਲ ਕਟਾ ਲੈ, ਤੈਨੂੰ ਚੰਗੇ ਨਹੀਂ ਲੱਗਦੇ ਵਾਲ ਤੇਰੇ 'ਤੇ, ਅਤੇ ਉਹ ਉਹਨੇ ਕਟਾ ਵੀ ਲਏ। ਲੇਕਿਨ ਜਦੋਂ ਉਹ ਆਇਆ ਸੀਗਾ ਅਤੇ ਫਿਰ ਮੈਂ ਜਦੋਂ ਉਹ ਤੋਂ ਪੁੱਛਿਆ ਸੀਗਾ ਕਿ ਤੂੰ ਕੇਸ ਕਿਉਂ ਕਟਾਏ ਨੇ, ਅਤੇ ਉਹ ਕਹਿਣ ਡਿਆ ਸੀਗਾ, ਭਰਾ ਮੇਰੇ ਦੋਸਤ ਕਹਿਣ ਡਏ ਨੇ ਕਿ ਤੂੰ ਕੇਸ 'ਚ ਚੰਗਾ ਨਹੀਂ ਲੱਗਦਾ, ਤੂੰ ਵਾਲ ਕਟਾ ਲੈ। ਅਤੇ ਫਿਰ ਹੁਣ ਉਹ ਗੱਲ ਨਹੀਂ ਕਰਦੇ ਪਏ ਮੇਰੇ ਨਾਲ, ਮੈਂ ਕੀ ਕਰਾਂ? ਮੈਂ ਉਹਨੂੰ ਕਿਹਾ ਸੀਗਾ ਕਿ ਤੂੰ ਭਰਾ ਫਿਰ ਤੋਂ ਕੇਸ ਰੱਖ ਲੈ। ਅਤੇ ਮੇਰਾ ਮਤਲਬ ਇਹ ਹੈ ਕਿ ਸਾਨੂੰ ਸਿੱਖੀ ਨਾਲ ਜੁੜਨਾ ਚਾਹੀਦਾ ਹੈ ਅਤੇ ਸਾਨੂੰ ਵਾਹਿਗੁਰੂ ਦੇ ਨਾਲ, ਬਾਣੀ ਨਾਲ ਜੁੜਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ। ਸਾਨੂੰ ਸਿੱਖੀ ਨਾਲ ਜੁੜਨਾ ਚਾਹੀਦਾ। ਦਸਤਾਰ ਬੰਨ੍ਹਣ 'ਚ ਇਹ ਫਾਇਦਾ ਹੈ, ਸਾਡੀ ਕੌਮ ਦਾ ਨਿਸ਼ਾਨ ਅੱਗੇ ਵਧੇਗਾ ਅਤੇ ਅੰਮ੍ਰਿਤ ਗੁਰੂ ਵਾਲੇ ਬਣੋ ਅੰਮ੍ਰਿਤ ਛਕ ਕੇ। ਅੱਜ ਆਪਾਂ ਸਿੱਕੇ ਜਿੱਦਾਂ ਕੇਸ ਕਟਵਾਉਂਦੇ, ਹਿੰਦੂਆਂ ਬਣ ਜਾਂਦੇ ਸਾਰੇ ਸਰਦਾਰ ਲੋਕ ਟੋਪੀਆਂ ਪਾ ਕੇ, ਪ ਦਸਤਾਰ ਦੇ ਉੱਤੇ ਟੋਪੀਆਂ ਪਾਉਂਦੇ ਆ, ਉਹ ਨਹੀਂ ਪਾਉਣਾ ਚਾਹੀਦਾ ਹੈ। ਦਸਤਾਰ ਬੰਨ੍ਹ ਕੇ ਕੇਸ ਕੌਮ ਨੂੰ ਅੱਗੇ ਵਧਾਉਂਦੇ।